ਜਲੰਧਰ ਵਿਖੇ ਉਸ ਸਮੇਂ ਦਹਿਸ਼ਤ ਭਰਿਆ ਮਾਹੌਲ ਬਣ ਗਿਆ ਜਦੋਂ ਕੋਰਟ ਕੰਪਲੈਕਸ ਵਿਖੇ ਇੱਕ ਵਿਅਕਤੀ ਨੇ ਭੇਦ ਭਰੇ ਹਾਲਾਤਾਂ ਵਿੱਚ ਤੀਸਰੀ ਮੰਜ਼ਲ ਤੋਂ ਛਾਲ ਮਾਰ ਦਿੱਤੀ, ਜਿਸ ਨਾਲ ਉਕਤ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਦੀ ਪਹਿਚਾਣ ਮਨੀਸ਼ ਅਗਰਵਾਲ ਵਾਸੀ ਛੋਟੀ ਬਾਰਾਦਰੀ ਜਲੰਧਰ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਂਬੂਲੈਂਸ ਚਾਲਕ ਲਵਪ੍ਰੀਤ ਨੇ ਦੱਸਿਆ ਕਿ ਉਸ ਦੀ ਕੋਰਟ ਵਿੱਚ ਹੀ ਡਿਊਟੀ ਸੀ ਤੇ ਇਸ ਦੌਰਾਨ ਕਿਸੇ ਕੇਸ ਦੇ ਸਿਲਸਿਲੇ ਵਿੱਚ ਕੋਰਟ ਵਿੱਚ ਆਏ ਵਿਅਕਤੀ ਨੇ ਉੱਪਰਲੀ ਮੰਜ਼ਲ ਤੋਂ ਛਾਲ ਮਾਰ ਦਿੱਤੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਕੀ ਨਾਮ ਆਪਣਾ?
ਲਵਪ੍ਰੀਤ ਸਿੰਘ।
ਸਰ, ਡਿਊਟੀ ਹੁੰਦੀ ਤੁਹਾਡੀ ਇੱਥੇ ਕੋਰਟ ਦੇ ਵਿੱਚ?
ਹਾਂਜੀ ਸਰ।
ਕੀ ਅ, ਹਾਦਸਾ ਕੀ ਵਾਪਰਿਆ, ਮਾੜਾ ਕਲੀਅਰ ਕਰੋਗੇ?
ਸਰ, ਆਪਾਂ ਇੱਥੇ ਗੱਡੀ 'ਤੇ ਲੈ ਕੇ ਆਏ ਬਾਹਰ ਹੀ ਤੇ ਉਹ ਉੱਥੋਂ ਵੀ ਕੇਸ ਕੂਸ ਦਾ ਗਏ ਇਹਨਾਂ ਸਿਲਸਿਲਾ ਤੇ ਉੱਥੋਂ ਡਿੱਗ ਗਿਆ ਉਹ ਤੇ ਉਹਨਾਂ ਕੋਲ ਹੁਣ ਸਿਵਲ ਛੱਡ ਆਏ ਆ। ਬਾਕੀ ਪੇਸ਼ੈਂਟ ਦੀ ਕੰਡੀਸ਼ਨ ਠੀਕ ਹੈਗੀ ਆ ਤੇ ਉਹਨਾਂ ਦੀ ਥੋੜੀ ਬਾਂਹ ਤੇ ਸੱਟ ਹੈਗੀ ਆ, ਸਿਰ 'ਤੇ ਸੱਟ ਥੋੜੀ।
ਮੁੰਡਾ ਹੈ ਕਿ ਕੁੜੀ ਹੈ ਜਿਹਨੇ ਛਲਾਂਗ ਲਗਾਈ?
ਨਹੀਂ ਸਰ, ਮੁੰਡਾ ਹੀ।
ਤੇ ਉਦਾਂ ਹਾਲਾਤ ਠੀਕ ਨਹੀਂ ਇਸ ਟਾਈਮ?
ਹਾਂਜੀ ਹਾਂਜੀ, ਪੇਸ਼ੈਂਟ ਦੇ ਹਾਲਾਤ ਠੀਕ ਹੈਗੇ ਆ ਤੇ ਬਾਕੀ ਫੈਮਿਲੀ ਸਰ ਉਹਨਾਂ ਦੇ ਨਾਲ ਹੀ ਹੈਗੀ ਆ।
ਕੁਝ ਫੈਮਿਲੀ ਵਾਲੇ ਵੀ ਹੈਗੇ ਇਹਨਾਂ ਦੇ ਨਾਲ?
ਉਧਰ ਦੂਸਰੇ ਪਾਸੇ ਮੌਕੇ ਤੇ ਮੌਜੂਦ ਲਖਵੀਰ ਸਿੰਘ ਨੇ ਦੱਸਿਆ ਕਿ ਤੀਸਰੀ ਮੰਜ਼ਲ ਤੇ ਕੋਰਟ ਦੇ ਬਾਹਰ ਖੜਾ ਸੀ ਤੇ ਇਸ ਦੌਰਾਨ ਇੱਕ ਵਿਅਕਤੀ ਆਇਆ ਤੇ ਉਸ ਨੇ ਤੀਸਰੀ ਮੰਜ਼ਲ ਤੋਂ ਛਾਲ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਵਿਅਕਤੀ ਆਪਣੀ ਪਤਨੀ ਤੇ ਬੱਚਿਆਂ ਨਾਲ ਕੋਰਟ ਕੰਪਲੈਕਸ ਵਿਖੇ ਆਇਆ ਸੀ, ਪਰ ਉਸ ਵਿਅਕਤੀ ਨੇ ਅਜਿਹਾ ਕਿਉਂ ਕੀਤਾ, ਇਸ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਹਾਂ ਸਰ, ਕੀ ਨਾਮ ਆਪਣਾ?
ਲਖਵੀਰ ਸਿੰਘ।
ਇਹ ਦੱਸੋ, ਜਿਹੜਾ ਛਲਾਂਗ ਲਗਾਈ ਲੱਗੀ, ਕੀ ਮੈਟਰ ਕੀ ਹੈ ਇਹਦਾ?
ਮੈਟਰ ਤਾਂ ਨਹੀਂ ਜੀ, ਮੈਂ ਨਾ ਮੇਰੀ ਡੇਟ ਸੀਗੀ ਉੱਤੇ ਤਰੀਕ ਦੇ ਤੀਜੀ ਮੰਜ਼ਲ ਤੇ ਇਹਨਾਂ ਇਹਦੀ ਕਿਤੇ ਕੋਈ ਗੱਲਬਾਤ ਹੋਈ ਦਾ ਨਹੀਂ ਮੈਨੂੰ ਕੋਈ ਸਮਝ ਲੱਗੀ। ਦੌੜਾ ਆਉਂਦਾ ਦੇਖਿਆ, ਦੌੜੇ ਆਉਂਦੇ ਨੇ ਛਾਲ ਮਾਰਤੀ ਤੇ ਤੀਜੀ ਫਲੋਰ ਤੋਂ ਜਦੋਂ ਇੱਥੇ ਆ ਕੇ ਦੇਖਿਆ ਤਾਂ ਥੱਲੇ ਡਿੱਗਿਆ ਗਿਆ, ਫਿਰ ਜ਼ਖਮੀ ਸੀਗਾ।
ਕੀ ਨਾਮ ਸੀਗਾ ਤੇ ਕਿੱਥੋਂ ਆਏ ਸੀ? ਕੁਛ
ਮੈਨੂੰ ਪਤਾ ਨਹੀਂ, ਉਹਦਾ ਨਹੀਂ ਪਤਾ, ਮੇਰਾ ਤਾਂ ਕਰਤਾਰਪੁਰ ਤੋਂ ਆ, ਪਤਾ ਨਹੀਂ ਕਿੱਥੋਂ।
ਉਹਨਾਂ ਦਾ ਵੀ
ਇਹ ਮੇਰੀ- ਨਾਲ ਨਹੀਂ ਮੈਂ ਦੇਖਿਆ, ਮੈਂ ਦੌੜਾ ਆਉਂਦੇ ਦੇਖਿਆ ਉਹ ਬਸ।
ਨਾਲ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦਾ ਵੀ ਕੇਸ ਲੱਗਾ ਸੀ ਉੱਪਰ ਕੋਈ?
ਹਾਂਜੀ, ਮੇਰਾ ਇੱਧਰਲੀ ਕੋਰਟ ਤੇ ਸੀ, ਉਹਨਾਂ ਦੂਸਰੀ ਕੋਰਟ ਤੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਿਹੜਾ?
ਇਹ ਹੁਣ ਤੋਂ ਕੋਈ ਘੰਟਾ ਕੁ ਪਹਿਲਾਂ ਦੀ ਗੱਲ। ਕਿਹੜੀ ਮੰਜ਼ਿਲ? ਤੀਜੀ ਮੰਜ਼ਿਲ ਤੇ।
ਕੰਡੀਸ਼ਨ ਕਿਹੋ ਜਿਹੀ ਹੈ?
ਹਾਂਜੀ।
ਕੰਡੀਸ਼ਨ ਕਿਹੋ ਜਿਹੀ ਹੈਗੀ ਹੈ?
ਤੁਸੀਂ ਵੇਖਿਆ ਉਹਨੂੰ?
ਕੰਡੀਸ਼ਨ ਜਦੋਂ ਮੈਂ ਉੱਥੋਂ ਦੇਖਿਆ ਥੱਲੇ, ਉਹਦਾ ਠੀਕ ਸੀਗਾ, ਏਦਾਂ ਗੱਲਬਾਤ ਕਰਦਾ।
ਗੱਲਬਾਤ
ਉੱਤੋਂ ਉੱਤੋਂ ਤੀਜੀ ਮੰਜ਼ਿਲ ਤੋਂ ਦੇਖਿਆ, ਪਰ ਥੱਲੇ ਨਹੀਂ ਮੈਂ ਆਇਆ, ਮੇਰੀ ਤਰੀਕ ਸੀ ਉੱਥੋਂ।
ਨਾਲ ਨਾਲ ਕੋਈ ਆਇਆ ਉਹਨੇ?
ਨਾਲ ਮੇਰੇ ਹਿਸਾਬ ਨਾਲ ਉਹਦੀ ਵਾਈਫ ਤੇ ਬੱਚੇ ਸੀਗੇ, ਦੱਸਣ ਚ ਹੀ ਆ, ਪਰ ਮੈਂ ਦੇਖੇ ਨਹੀਂ।
ਬੱਚੇ ਸੀਗੇ ਕਹਿੰਦੇ। ਠੀਕ ਹੈ।
ਕੇਸ ਦਾ ਪਤਾ ਲੱਗਾ ਕਾਹਦੇ ਕੇਸ 'ਚ ਆਇਆ ਸੀ ਕੁਝ?
ਕਿਹੜੀ ਜਗ੍ਹਾ ਤੋਂ ਆਇਆ ਸੀ, ਕਿਹਦਾ ਕੇਸ ਸੀਗਾ?
ਨਹੀਂ, ਮੈਨੂੰ ਉਹਦਾ ਨਹੀਂ ਪਤਾ, ਮੈਂ ਤਾਂ ਆਪਣੇ ਕੇਸ ਵਿੱਚ ਹੀ ਆਇਆ ਸੀਗਾ।
ਜਲੰਧਰ ਵਿਖੇ ਉਸ ਸਮੇਂ ਦਹਿਸ਼ਤ ਭਰਿਆ ਮਾਹੌਲ ਬਣ ਗਿਆ ਜਦੋਂ ਕੋਰਟ ਕੰਪਲੈਕਸ ਵਿਖੇ ਇੱਕ ਵਿਅਕਤੀ ਨੇ ਭੇਦ ਭਰੇ ਹਾਲਾਤਾਂ ਵਿੱਚ ਤੀਸਰੀ ਮੰਜ਼ਲ ਤੋਂ ਛਾਲ ਮਾਰ ਦਿੱਤੀ, ਜਿਸ ਨਾਲ ਉਕਤ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਦੀ ਪਹਿਚਾਣ ਮਨੀਸ਼ ਅਗਰਵਾਲ ਵਾਸੀ ਛੋਟੀ ਬਾਰਾਦਰੀ ਜਲੰਧਰ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਂਬੂਲੈਂਸ ਚਾਲਕ ਲਵਪ੍ਰੀਤ ਨੇ ਦੱਸਿਆ ਕਿ ਉਸ ਦੀ ਕੋਰਟ ਵਿੱਚ ਹੀ ਡਿਊਟੀ ਸੀ ਤੇ ਇਸ ਦੌਰਾਨ ਕਿਸੇ ਕੇਸ ਦੇ ਸਿਲਸਿਲੇ ਵਿੱਚ ਕੋਰਟ ਵਿੱਚ ਆਏ ਵਿਅਕਤੀ ਨੇ ਉੱਪਰਲੀ ਮੰਜ਼ਲ ਤੋਂ ਛਾਲ ਮਾਰ ਦਿੱਤੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਉਧਰ ਦੂਸਰੇ ਪਾਸੇ ਮੌਕੇ ਤੇ ਮੌਜੂਦ ਲਖਵੀਰ ਸਿੰਘ ਨੇ ਦੱਸਿਆ ਕਿ ਤੀਸਰੀ ਮੰਜ਼ਲ ਤੇ ਕੋਰਟ ਦੇ ਬਾਹਰ ਖੜਾ ਸੀ ਤੇ ਇਸ ਦੌਰਾਨ ਇੱਕ ਵਿਅਕਤੀ ਆਇਆ ਤੇ ਉਸ ਨੇ ਤੀਸਰੀ ਮੰਜ਼ਲ ਤੋਂ ਛਾਲ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਵਿਅਕਤੀ ਆਪਣੀ ਪਤਨੀ ਤੇ ਬੱਚਿਆਂ ਨਾਲ ਕੋਰਟ ਕੰਪਲੈਕਸ ਵਿਖੇ ਆਇਆ ਸੀ, ਪਰ ਉਸ ਵਿਅਕਤੀ ਨੇ ਅਜਿਹਾ ਕਿਉਂ ਕੀਤਾ, ਇਸ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।